ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੇ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਲਗੀ ਵਾਲਿਆ ਕਲਗੀ ਵਾਲਿਆ ਤੇਰੇ ਸਕੂਲ ਅੰਦਰ ਪੜਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ। ਕਲਗੀ ਵਾਲਿਆ ਤੇਰੇ ਸਕੂਲ ਅੰਦਰ ਪੜਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ। ਜਦ ਮੈਂ ਸਕੂਲ ਅੰਦਰ ਪ੍ਰਵੇਸ਼ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦ ਹੈ ਜੀ ਬੜੌਦੀ ਟੋਲ ਪਲਾਜ਼ਾ ਵਿਖੇ। ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਲਾਕੇ ਦੀਆਂ ਸੰਗਤਾਂ ਵੱਲੋਂ ਬੜੌਦੀ ਟੋਲ ਪਲਾਜ਼ਾ ਉੱਤੇ ਲੰਗਰ ਲਗਾਇਆ ਜਾਂਦਾ ਹੈ। ਸੋ ਸਾਡੇ ਨਾਲ ਬੈਨੀਪਾਲ ਗਰੁੱਪ ਦੇ ਸਰਪ੍ਰਸਤ ਦਲਵਿੰਦਰ ਸਿੰਘ ਬੈਨੀਪਾਲ, ਲਖਵੀਰ ਸਿੰਘ ਜਾਂਟੀ, ਗੁਰਪ੍ਰੀਤ ਸਿੰਘ ਕਾਦੀ ਮਾਜਰਾ, ਰਣਜੀਤ ਸਿੰਘ ਜੀਤੀ ਦੁੱਲਵਾ ਖੱਦਰੀ, ਜਗਦੀਪ ਦੀ- ਦੀਸਾ ਤੇ ਹੋਰ ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਇੱਥੇ ਸਾਡੇ ਨਾਲ ਹਾਜ਼ਰ ਨੇ। ਅ, ਇੱਥੇ ਅ, ਜ਼ਿਕਰਯੋਗ ਗੱਲ ਇਹ ਹੈ ਕਿ ਜੋ ਇਹ ਲੰਗਰ ਇਸ ਸਮੇਂ ਲਗਾਇਆ ਗਿਆ ਹੈ, ਇਹ ਹਰ ਸਾਲ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਹੈ। ਇਹ ਕਿਸਾਨੀ ਸੰਘਰਸ਼ ਵੇਲੇ ਇਸ ਲੰਗਰ ਦੀ ਸ਼ੁਰੂਆਤ ਹੋਈ ਸੀ। ਸੋ ਸਾਡੇ ਨਾਲ ਪ੍ਰਬੰਧਕ ਨੇ, ਗੱਲਬਾਤ ਕਰ ਲੈਂਦੇ ਆ।
ਇਹਨਾਂ ਲੰਗਰਾਂ ਦੇ ਬਾਰੇ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਉਸ ਦੇ ਬਾਰੇ। ਸਾਹਿਬ, ਕੀ ਕਹੋਗੇ ਇਸ ਲੰਗਰਾਂ ਬਾਰੇ ਤੇ ਕਦੋਂ ਤੋਂ ਇਹ ਸ਼ੁਰੂ ਕੀਤਾ ਗਿਆ ਲੰਗਰ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣਾ ਚੌਥਾ ਚੌਥਾ ਸਾਲ ਹੈ, ਦੋ ਹਜ਼ਾਰ ਵੀਹ ਦੇ ਵਿੱਚ ਲੱਗਿਆ ਤਾਂ ਦੋ ਹਜ਼ਾਰ ਚੌਵੀ ਚੌਥਾ। ਇਲਾਕੇ ਸਹਿਯੋਗ ਨਾਲ ਇਲਾਕੇ ਦੇ ਪਿੰਡਾਂ 'ਤੇ ਦੁੱਧ ਆਉਂਦਾ, ਪਿੰਡਾਂ ਦੇ ਜੋ ਵੀ ਪੈਸਾ ਮਾਇਆ ਕਿਹਦੇ ਕਿਹਦੇ ਕਿਹਨੇ ਵੀ ਦਿੱਤੀ ਮਾਇਆ, ਤੰਦਰੁਸਤੀ ਪਰਮਾਤਮਾ ਉਹਨਾਂ ਨੂੰ ਵੀ ਦੇਵੇ। ਕਿਹਦੇ ਘਰ 'ਤੇ ਕੁਛ ਵੀ ਆਇਆ, ਇੱਕ ਰੁਪਈਆ ਵੀ ਆਇਆ, ਸੌ ਰੁਪਈਆ ਆਇਆ, ਪੰਜ ਸੌ ਆਇਆ, ਸਭ ਨੂੰ ਤੰਦਰੁਸਤੀ ਪਰਮਾਤਮਾ ਲੰਗਰ ਵਾਸਤੇ ਕੁਝ ਪੈਸੇ ਦਿੰਦੇ ਆ। ਬਹੁਤ ਅਸੀਂ ਉਹਨਾਂ ਦਾ ਧੰਨਵਾਦੀ ਹਾਂ।
ਸਮਰਪਿਤ ਕਿਹਨਾਂ ਨੂੰ ਕਰਦੇ ਹੋ ਇਸ ਲੰਗਰ ਨੂੰ ਤੁਸੀਂ, ਕਿਹਨਾਂ ਦੀ ਯਾਦ ਦੇ ਵਿੱਚ ਸਮਰਪਿਤ ਹੈ?
ਇਹ ਆਪਣੇ ਸਾਹਿਬਜ਼ਾਦੇ ਸ਼ਹੀਦਾਂ ਦੇ ਆਦ ਵਿੱਚ, ਜੋ ਛੋਟੇ ਸਾਹਿਬਜ਼ਾਦੇ ਤੇ।
ਹੂੰ ਕਿੰਨੇ ਹੁਣ ਜਿਹੜਾ ਇਹ ਲੰਗਰ ਹੈ ਕਿੰਨੇ ਦਿਨ ਚੱਲੇਗਾ? ਅੱਜ ਤੋਂ ਤੁਸੀਂ ਆਰੰਭ ਕੀਤਾ ਹੈ, ਕੀ ਕੀ ਪ੍ਰੋਗਰਾਮ ਕਰਦੇ ਹੋ ਬੜੌਦੀ ਟੋਲ ਦਾ?
ਇਹਦੇ ਇਹਦੇ ਵਿੱਚ ਢਾਡੀ ਜਥਾ ਲੱਗਦਾ ਤਿੰਨੇ ਦਿਨ, ਸਤਾਈ, ਛੱਬੀ, ਸਤਾਈ, ਅਠਾਈ, ਤਿੰਨ ਦਿਨ ਇਹ ਲੰਗਰ।
ਹਾਂਜੀ,
ਬਾਕੀ ਕਿਹੜੀ ਭੁੱਖ ਹੜਤਾਲ ਵਿੱਚ ਨੂੰ ਚੱਲਦੀ ਹੈ ਆਪਣੀ, ਉਹ ਜਾਰੀ ਰਹੂਗੀ ਜਦ ਤੱਕ ਆਪਣਾ ਨਿਬੜਦਾ ਨਹੀਂ ਹੈਗਾ।
ਠੀਕ ਹੈ।
ਸਰਕਾਰ ਆਪਣਾ ਕੋਈ ਕਾਨੂੰਨ ਨਹੀਂ ਬਣਾਉਂਦੀ ਉਹਦੇ ਫਸਲਾਂ ਦੇ ਉੱਪਰ।
ਕਿੰਨਵੇਂ ਦਿਨ ਦੇ ਵਿੱਚ ਅੱਜ ਤੁਹਾਡੀ ਜੋ ਜਗਜੀਤ ਸਿੰਘ ਡੱਲੇਵਾਲ ਜੀ ਦੇ ਸਮਰਥਨ ਦੇ ਵਿੱਚ ਹੜਤਾਲ ਕੀਤੀ ਗਈ ਹੈ, ਕਿੰਨਵੇਂ ਦਿਨ 'ਚ ਪੁੱਜੀ ਅੱਜ?
ਅੱਠਵਾਂ ਦਿਨ ਹੈ ਅੱਜ ਭੁੱਖ ਹੜਤਾਲ ਨੂੰ। ਡੱਲੇਵਾਲ ਦੀ ਉਹਦੇ ਵਿੱਚ, ਡੱਲੇਵਾਲ ਦੀ ਉਹ ਸਪੋਰਟ ਦੇ ਵਿੱਚ ਅਸੀਂ ਜੋ ਭੁੱਖ ਹੜਤਾਲ ਉਹਦੇ ਵਿੱਚ ਕਰੀ ਆਪਾਂ।
ਕਿਸੇ ਕਿਸੇ ਨੁਮਾਇੰਦੇ ਵੱਲੋਂ ਪਹੁੰਚ ਕੀਤੀ ਗਈ ਹੈ ਸਮਰਥਨ? ਮੈਨੂੰ ਪਤਾ ਲੱਗਿਆ ਕਿ ਇਲਾਕੇ ਦੀਆਂ ਕਾਫੀ ਯੂਨੀਅਨਾਂ ਵੱਲੋਂ ਤੇ ਹੋਰ ਸਮਾਜ ਸੇਵੀ ਲੋਕਾਂ ਵੱਲੋਂ ਤੁਹਾਡੀ ਇਸ ਭੁੱਖ ਹੜਤਾਲ ਨੂੰ ਸਮਰਥਨ ਵੀ ਦਿੱਤਾ ਜਾ ਰਿਹਾ।
ਸਾਡਾ ਪੰਜਾਬ ਯੂਨੀਅਨ ਪਟਵਾਰੀਆਂ ਨੇ ਸਾਨੂੰ ਦੱਸਿਆ ਏ ਵੀ ਅਸੀਂ ਕਾਲੇ ਬਿੱਲੇ ਲੈ ਕੇ ਪਟਵਾਰਖਾਨਿਆਂ ਦੇ ਵਿੱਚ ਬੈਠੂਗੇ ਜਦ ਤੱਕ ਤੁਹਾਡਾ ਆਪਣਾ ਨਿਬੜਦਾ ਨਹੀਂ।
ਕੌਣ ਕੌਣ ਵੱਲੋਂ? ਠੀਕ ਹੈ,
ਕਿਸਾਨੀ ਦੇ ਉਹਨਾਂ ਨੇ ਆਂ ਦਾ ਨਾਅਰਾ ਮਾਰਿਆ ਪਟਵਾਰੀਆਂ ਨੇ।
ਠੀਕ ਹੈ।
ਹਾਂਜੀ,
ਤੇ ਗੱਲ ਕੀਤੀ ਜਾਵੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਸੰਗਤਾਂ ਇਸ ਰੋਡ ਤੋਂ ਜਾਂਦੀਆਂ ਨੇ, ਕਾਫੀ ਤੁਸੀਂ ਦੇਖਦੇ ਹੋ ਕਿ ਨੌਜਵਾਨ ਵੀ ਜਾਂਦੇ ਨੇ। ਕਈ ਵਾਰ ਵੱਡਾ ਲੋਕਾਂ ਦੇ ਵਿੱਚ ਸਵਾਲ ਹੁੰਦਾ ਕਿ ਨੌਜਵਾਨ ਹੁੱਲੜਬਾਜ਼ੀ ਬਹੁਤ ਕਰਦੇ ਨੇ। ਕੀ ਲੱਗਦਾ ਕਿ ਕੁਝ ਤਬਦੀਲੀ ਆਈ? ਕਿਉਂਕਿ ਜਦੋਂ ਦਾ ਸੋਸ਼ਲ ਮੀਡੀਆ ਆਇਆ ਏ ਉਸ ਸਮੇਂ ਤੋਂ ਚੇਂਜਿੰਗ ਤਾਂ ਜ਼ਰੂਰ ਆਈ ਹੈ, ਲੋਕਾਂ ਨੇ ਉਹਨਾਂ ਲੋਕਾਂ ਨੂੰ ਲਾਹਨਤਾਂ ਵੀ ਬਹੁਤ ਪਾਈਆਂ ਨੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ। ਕੁਝ ਰੋਡ ਦੇ ਉੱਤੇ ਬਹਿ ਕੇ ਤੁਸੀਂ ਸੰਗਤ ਦੇ ਆਉਂਦੀ ਜਾਂਦੀ ਨੂੰ ਦੇਖਿਆ, ਕੋਈ ਤਬਦੀਲੀ ਲੱਗੀ, ਕੋਈ ਨਜ਼ਰ ਆਇਆ?
ਜ਼ਰੂਰ। ਮਤਲਬ ਦੋ ਸਾਲ ਤੇ ਹੁਣ ਥੰਮ ਪਿਆ ਵਾ, ਨਹੀਂ ਤਾਂ ਟਰੈਕਟਰ ਦੇ ਉੱਪਰ ਪੈ ਕੇ ਸ਼ੋਸ਼ਣਬਾਜ਼ੀ ਉਹ ਗਲਤ ਕਰਦੇ ਆ, ਗਲਤ ਹੈ।
ਹੂੰ
ਆਪਣੀ ਸਾਹਿਬਜ਼ਾਦੇ ਸ਼ਹੀਦੀ ਪਾਈ ਉਹਨਾਂ ਨੇ ਸੱਤ ਸਾਲ ਅਤੇ ਨੌ ਸਾਲ ਦੇ ਨੇ, ਇਹ ਕਰਨੀ ਨਹੀਂ ਚਾਹੀਦੀ। ਆਪਾਂ ਬਹੁਤ ਇਹ ਲੋਕ ਥੱਲੇ ਪੈਂਦੇ, ਮਤਲਬ ਮਹੀਨਾ ਮਹੀਨਾ ਥੱਲੇ ਪੈਂਦੇ, ਪੋਹ ਦੇ ਮਹੀਨੇ ਵਿੱਚ ਧਰਤੀ 'ਤੇ ਪੈਂਦੇ।
ਧਰਤੀ ਤੇ, ਹਾਂ ਧਰਤੀ ਤੇ ਉਹਨਾਂ ਨੂੰ
ਇਹ ਕਰਨਾ ਨਹੀਂ ਚਾਹੀਦਾ, ਬਹੁਤ ਕਿਹੜਾ ਵੀ ਕਰਦਾ ਮਤਲਬ ਕਰਨੀ ਨਹੀਂ ਚਾਹੀਦੀ।
ਗਲਤ ਗੱਲ ਹੈ।
ਹਾਂ, ਗਲਤ ਗੱਲ।
ਸੋ ਸਾਡੇ ਨਾਲ ਗੁਰਪ੍ਰੀਤ ਸਿੰਘ ਕਾਦੀ ਮਾਜਰਾ ਬੈਨੀਪਾਲ ਗਰੁੱਪ ਦੇ ਬੁਲਾਰੇ, ਬਹੁਤ ਵਧੀਆ। ਗੁਰਪ੍ਰੀਤ ਜੀ, ਬੈਨੀਪਾਲ ਸਾਹਿਬ ਨਾਲ ਵੀ ਗੱਲ ਹੋਈ ਹੈ, ਇਹ ਲੰਗਰ ਜਦ ਤੋਂ ਸ਼ੁਰੂ ਹੋਇਆ ਲੋਕਾਂ ਦਾ ਬਹੁਤ ਸਹਿਯੋਗ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਸੰਗਤਾਂ ਦੇ ਵਿੱਚ ਰੁਝਾਨ ਕਿਹੋ ਜਿਹਾ ਹੈ ਇਸ ਲੰਗਰ ਨੂੰ ਲੈ ਕੇ ਕਿ ਬੜੌਦੀ ਟੋਲ ਪਲਾਜ਼ਾ ਤੇ ਖਾਸ ਕਰ ਨਾਮ ਆਉਂਦਾ ਬੈਨੀਪਾਲ ਗਰੁੱਪ ਦਾ, ਪਰ ਸਹਿਯੋਗ ਵੀ ਵੱਡਾ ਹੈ ਸੰਗਤਾਂ ਦਾ।
ਬਿਲਕੁਲ, ਇਲਾਕੇ ਦਾ ਬਹੁਤ ਸਹਿਯੋਗ ਹੈ ਬੀਬੀਆਂ ਦਾ। ਹੁਣ ਕੱਲ੍ਹ ਮਟਰ ਕੱਢੇ ਆ ਸਾਡੇ ਪਿੰਡ ਕਾਦੀ ਮਜਰੇ, ਦੋ ਬੋਰੀਆਂ ਭੇਜੀਆਂ ਉਹਨਾਂ ਨੇ ਕੱਢ ਕੇ।
ਹੂੰ
ਹੋਰ ਵੀ ਬੀਬੀਆਂ ਕਹਿੰਦੀਆਂ ਵੀ ਅਸੀਂ ਆਉਂਗੇ ਵੀ ਉਰੇ, ਲੰਗਰ ਵੀ ਤਿਆਰ ਕਰਵਾਉਂਗੀਆਂ ਅਤੇ ਵਰਤਾਉਂਗੀਆਂ ਵੀ।
ਠੀਕ ਹੈ,
ਬੀਬੀਆਂ ਦਾ ਵੀ ਬਹੁਤ ਸਹਿਯੋਗ ਹੈ ਅਤੇ ਬੱਚਿਆਂ ਦਾ, ਨੌਜਵਾਨਾਂ ਦਾ। ਬਾਕੀ ਜਿੰਨੀ ਵੀ ਟੀਮ ਪਹਿਲਾਂ ਦੋ ਹਜ਼ਾਰ ਵੀਹ ਦੀ ਉਰੇ, ਦੋ ਹਜ਼ਾਰ ਵੀਹ ਤੋਂ ਵੀ ਪਹਿਲਾਂ ਪੰਦਰਾਂ ਦੀ, ਦੋ ਹਜ਼ਾਰ ਪੰਦਰਾਂ ਇੱਥੇ ਟੋਲ ਪਲਾਜ਼ਾ ਜਦੋਂ ਲਾਇਆ ਤਾ ਇਹ, ਉਦੋਂ ਸੰਘਰਸ਼ ਸ਼ੁਰੂ ਹੋਇਆ ਤਾ, ਉਹ ਸਾਰੀ ਟੀਮ ਖੜ੍ਹੀ ਹੈ ਉਦੋਂ ਦੇ, ਸਾਰੇ ਨਾਲ ਹੈ, ਇਕੱਠੇ ਹੈ ਅਤੇ ਵੱਧ ਚੜ੍ਹ ਕੇ ਹੁਣ ਵੀ ਤਿੰਨ ਦਿਨ ਲੰਗਰ ਚੱਲਣਾ ਹੈ, ਯੋਗਦਾਨ ਪਾ ਰਹੇ।
ਹੂੰ ਉਦੋਂ ਸੰਘਰਸ਼ ਸ਼ੁਰੂ ਹੋਇਆ।
ਮਾਇਆ ਪੱਖੋਂ ਵੀ ਆਟਾ ਆ ਰਿਹਾ, ਕਣਕ, ਜੋ ਵੀ ਕਿਸੇ ਤੋਂ ਸਰਦਾ, ਕੋਈ ਗਾਜਰਾਂ ਦੇ ਗਿਆ, ਕੋਈ ਟਮਾਟਰ ਦੇ ਗਿਆ। ਸੋ ਸਾਰਿਆਂ ਦੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਅਤੇ ਤੰਦਰੁਸਤੀ ਬਖਸ਼ੇ। ਧੰਨਵਾਦੀ ਹਾਂ ਜਿਨ੍ਹਾਂ ਬੰਦਿਆਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ।
ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ, ਸੰਘਰਸ਼ ਤਾਂ ਚੱਲਦੇ ਹੀ ਰਹਿੰਦੇ ਨੇ ਕਹਿੰਦੇ, ਜੋ ਇਹ ਦੁਬਾਰੇ ਸ਼ੁਰੂ ਹੋਇਆ ਸੰਘਰਸ਼ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਭੁੱਖ ਮਰਨ ਵਰਤ 'ਤੇ ਬੈਠ ਕੇ ਸੰਘਰਸ਼ ਸ਼ੁਰੂ ਕੀਤਾ, ਲੱਗਦਾ ਇਲਾਕੇ ਦੇ ਵਿੱਚ ਤੇ ਸਹਿਯੋਗ ਮਿਲ ਰਿਹਾ ਉਸ ਸੰਘਰਸ਼ ਨੂੰ ਵੀ, ਕਿਉਂਕਿ ਬੜੌਦੀ ਟੋਲ ਪਲਾਜ਼ਾ ਤੇ ਲਗਾਤਾਰ ਕਈ ਦਿਨਾਂ ਤੋਂ ਤੁਹਾਡੇ ਇਲਾਕੇ ਦੇ ਨੌਜਵਾਨ ਬਜ਼ੁਰਗ ਭੁੱਖ ਹੜਤਾਲ ਕਰ ਰਹੇ ਨੇ, ਉਹਨਾਂ ਦੀ ਹਮਾਇਤ।
ਬਿਲਕੁਲ, ਰੋਜ਼ ਪੰਜ ਬੰਦੇ ਬਹਿੰਦੇ ਨੇ ਭੁੱਖ ਹੜਤਾਲ 'ਤੇ। ਹਰ ਰੋਜ਼ ਨਵੇਂ ਪਿੰਡ ਦੀ ਟੀਮ ਹੁੰਦੀ ਹੈ ਪੰਜ ਮੈਂਬਰਾਂ ਦੀ। ਅੱਜ ਸਲੇਮਪੁਰ ਤੋਂ ਬੈਠੇ ਹਾਂ, ਕੱਲ੍ਹ ਅਸੀਂ ਬੈਠੇ ਤੇ ਇਸ ਤਰ੍ਹਾਂ ਹੀ ਪਰਸੋਂ ਬੜੌਦੀ ਤੋਂ ਬੈਠੇ ਤੇ ਵੱਖ ਵੱਖ ਪਿੰਡਾਂ ਤੋਂ ਰੋਜ਼ ਸਾਨੂੰ ਨਾਮ ਲਿਖਾਏ ਹੋਏ ਆ। ਸਾਡੇ ਕੋਲੇ ਵੀਹ ਦਿਨ ਦੇ ਨਾਮ ਹੈ ਵੀ ਵੀਹ ਦਿਨ ਅੱਗੇ ਜਿਹੜਾ ਚੱਲਣਾ ਹੈ ਸੰਘਰਸ਼, ਉਹਦੇ ਨਾਂ ਸਾਡੇ ਕੋਲ ਆ ਗਏ ਆ।
ਮਤਲਬ ਤੁਸੀਂ
ਤੋ ਬਹੁਤ ਜਿਹੜਾ ਨੌਜਵਾਨ ਹੈ ਉਹਨਾਂ ਦੇ ਬਹੁਤ ਆ ਰਹੇ ਨਾਂ ਵੀ ਅਸੀਂ ਬੈਠਣਾ ਹੈ ਜੀ ਆ ਕੇ, ਅਸੀਂ ਸੇਵਾ ਕਰਨੀ ਹੈ। ਥੋੜ੍ਹਾ ਦੋ ਤਿੰਨ ਦਿਨ ਸਭਾ ਦੇ ਦਿਨ ਹੈ, ਇਹਨਾਂ ਦਿਨਾਂ 'ਚ ਮੱਥਾ ਵੀ ਟੇਕਣਾ ਹੁੰਦਾ ਸੰਗਤਾਂ ਨੇ ਜਾ ਕੇ, ਅਤੇ ਲੰਗਰ ਵੀ ਕਈਆਂ ਨੇ ਆਪਣੇ ਪਿੰਡਾਂ 'ਚ ਵੀ ਲਾਏ ਹੈ। ਸੋ ਉਰੇ ਵੀ ਆ ਰਹੇ, ਬਹੁਤ ਸਹਿਯੋਗ ਦੇ ਰਹੇ ਹੈ। ਬਿਲਕੁਲ ਚੜ੍ਹਦੀ ਕਲਾ ਹੋਊਗੀ, ਜਿੱਤਾਂਗੇ ਸੰਘਰਸ਼ ਅਸੀਂ।
ਨੌਜਵਾਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ? ਬੈਨੀਪਾਲ ਸਾਹਿਬ ਨੇ ਜਿਵੇਂ ਗੱਲ ਕੀਤੀ ਹੈ ਕਿ ਚੇਂਜਿੰਗ ਤਾਂ ਆਈ ਹੈ, ਬਦਲਾਅ ਤਾਂ ਆਇਆ, ਪਰ ਹਾਲੇ ਵੀ ਕਿਤੇ ਨਾ ਕਿਤੇ ਕੁਝ ਇਹੋ ਜਿਹਾ ਸੋਸ਼ਲ ਮੀਡੀਆ 'ਤੇ ਵੇਖਣ ਨੂੰ ਮਿਲ ਜਾਂਦਾ ਹੈ ਕਿ ਨੌਜਵਾਨ ਹਾਲੇ ਵੀ ਇਹ ਕੰਮ ਕਤਰਾ ਕਰਨ ਤੋਂ ਕਤਰਾਉਂਦੇ ਨਹੀਂ ਜਦੋਂ ਸ਼ਹੀਦਾਂ ਦੇ ਸਥਾਨ ਨੂੰ ਜਾਂਦੇ ਨੇ। ਜਿਹੜੀ ਗੱਲ ਪਹਿਲਾਂ ਹੋਈ
ਨਹੀਂ ਨਹੀਂ, ਬਿਲਕੁਲ ਹੁਣ ਬਹੁਤ ਫਰਕ ਪੈ ਗਿਆ। ਜਿਹੜੇ ਹੈਗੇ ਨੇ ਉਹ ਵੀ ਮੁੜ ਆਉਂਗੇ, ਕੋਈ ਗੱਲ ਨਹੀਂ, ਉਹ ਵੀ ਸਾਡੇ ਛੋਟੇ ਭਰਾ ਹੈ, ਬੱਚੇ ਹੈ, ਉਹਨਾਂ ਨੇ ਵੀ ਮੁੜ ਆਉਣਾ।
ਹੂੰ
ਹੁਣ ਦੇਖੋ ਤੁਸੀਂ, ਨਸ਼ੇ ਨੂੰ ਠੱਲ੍ਹ ਪਈ ਹੈ। ਜਦੋਂ ਸੰਘਰਸ਼ ਚੱਲਿਆ ਦੋ ਹਜ਼ਾਰ ਵੀਹ ਦਾ ਦਿੱਲੀ ਤੋਂ, ਤਾਂ ਨੌਜਵਾਨ ਨੂੰ ਫਰਕ ਪਿਆ ਹੈ, ਸੋਚਣ 'ਚ ਸ਼ਕਤੀ 'ਚ ਵੀ ਫਰਕ ਪਿਆ, ਉਹਦੇ ਜੀਵਨ 'ਚ ਵੀ ਤਬਦੀਲੀ ਆਈ ਹੈ। ਨਸ਼ੇ ਨੂੰ ਵੀ ਠੱਲ੍ਹ ਪਈ ਹੈ, ਮਾੜੀਆਂ ਅਲਾਮਤਾਂ ਤੋਂ ਘਟਿਆ ਹੈ, ਪਾਰਟੀਬਾਜ਼ੀ ਘਟੀ ਹੈ, ਆਪਸੀ ਏਕਤਾ ਭਾਈਚਾਰਕ, ਇਹ ਉਸੇ ਦੀ ਨਿਸ਼ਾਨੀ ਹੈ। ਜਿਹੜਾ ਇੰਨੀ ਆਪਣੇ ਪਿੰਡਾਂ 'ਚ ਪੰਚਾਇਤਾਂ ਸਰਪੰਚਾਂ ਦੀ ਸਰਬਸੰਮਤੀ ਨਾਲ ਚੋਣ ਹੋਈ ਹੈ ਨਾ, ਇਹ ਸੰਘਰਸ਼ਾਂ ਦੀਆਂ ਨਿਸ਼ਾਨੀਆਂ, ਇਹ ਕੋਈ ਸਰਕਾਰਾਂ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ ਵੀ ਸਰਕਾਰ ਨੇ ਕਰਵਾਤੀ।
ਜੇ ਆਪਸੀ ਭਾਈਚਾਰਾ ਤਾਂ ਹੋਏ।
ਹਾਂ, ਆਪਸੀ ਭਾਈਚਾਰਕ ਸਾਂਝ ਵਧੀ ਹੈ, ਉਹਦੇ ਨਾਲ ਕਹਿ ਦਿੱਤਾ ਵੀ ਆਹ ਬੰਦਾ ਸਾਡਾ ਪਿੰਡ ਦਾ, ਇਹਨੂੰ ਅਸੀਂ ਸਰਪੰਚ ਬਣਾ ਦੇਣਾ, ਇਹਨੂੰ ਪੰਚ ਬਣਾ ਦੇਣਾ।
ਹੂੰ
ਮੇਰੇ ਪਿੰਡ ਵੀ ਸਰਬਸੰਮਤੀ ਹੋਈ ਹੈ। ਹਾਲਾਂਕਿ ਸਾਡੇ ਪਿੰਡ ਚੰਗੇ ਲੀਡਰ ਹੈ, ਚੰਗੇ ਕੋਈ ਪੂਰਾ ਉਹ ਨਹੀਂ ਹੈ, ਤਾਂ ਆਪਸੀ ਏਕਤਾ, ਭਾਈਚਾਰਕ ਸਾਂਝ ਕਾਇਮ ਹੋਈ ਹੈ ਸੰਘਰਸ਼ 'ਚੋਂ। ਸੋ ਇਹ ਵੀ ਜਿਹੜਾ ਹੁਣ ਸੰਘਰਸ਼ ਪਾਰਟ ਟੂ ਚੱਲਿਆ ਹੈ, ਇਹਦੇ ਨਾਲ ਹੋਰ ਵੀ ਪਿਆਰ ਮੁਹੱਬਤ, ਨੇੜਤਾ ਵਧੂਗੀ। ਨੌਜਵਾਨ ਜਿਹੜੇ ਬੱਚੇ ਆ, ਉਹ ਹੋਰ ਜਾਗ੍ਰਿਤੀ ਆਊਗੀ ਉਹਨਾਂ 'ਚ, ਤਾਂ ਵਧੀਆ ਨਤੀਜੇ ਨਿਕਲਦੇ, ਚੰਗਾ ਸਿੱਟਾ ਨਿਕਲਦਾ।
ਹਰਨੇਕ ਸਿੰਘ ਜੀ ਬੜੌਦੀ ਸਾਡੇ ਨਾਲ ਨੇ। ਹਰਨੇਕ ਸਿੰਘ ਜੀ, ਕੋਈ ਜੇ ਗੱਲ ਕਰੀ ਜਾਵੇ ਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਕੋਈ ਸੁਨੇਹਾ, ਕੋਈ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦਾ ਜਾਂ ਕੋਈ ਹੋਰ ਸੁਨੇਹਾ ਕੋਈ ਆਇਆ, ਕੋਈ ਜਥੇਬੰਦੀਆਂ ਵੱਲੋਂ ਕੋਈ ਮੀਟਿੰਗ ਕਰਕੇ ਕੋਈ ਸਿੱਟਾ ਨਿਕਲਣ ਦੀ ਆਸ ਦਿਖਦੀ ਹੈ ਕਿਤੇ?
ਸਤਨਾਮ ਜੀ, ਪਹਿਲਾਂ ਤਾਂ ਤੁਹਾਡਾ ਉਰੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਜੋਗਿੰਦਰ ਸਿੰਘ ਉਗਰਾਹਾਂ, ਇਹ ਵੀ ਹੁਣ ਇਕੱਠੇ ਹੋ ਇਕੱਠੇ ਹੋ ਕੇ ਐਕਸ਼ਨ ਰੱਖੇ ਹੋਏ ਹੈ। ਭਾਰਤ ਬੰਦ ਦਾ ਵੀ ਐਕਸ਼ਨ ਰੱਖਿਆ ਹੋਇਆ। ਇਹ ਬਿਲਕੁਲ ਲੋਕ ਜਾਂ ਮਜਬੂਰ ਕਰ ਦੂੰਗੇ ਇਹਨਾਂ ਨੂੰ, ਏਕਾ ਹੋਣਾ ਹੀ, ਇਹਨਾਂ ਦਾ ਏਕਾ ਜ਼ਰੂਰ ਹੋਊਗਾ। ਇਹਨਾਂ ਦੀ ਜਿਹੜੀ ਅਨੇਕਤਾ ਉਹ ਏਕਤਾ 'ਚ ਬਦਲਣੀ ਚਾਹੀਦੀ ਹੈ। ਲੋਕਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ। ਇਹਨਾਂ ਨੂੰ ਬਿਲਕੁਲ ਇਕੱਠੇ ਹੋ ਕੇ ਇਮਾਨਦਾਰੀ ਨਾਲ ਕਰਕੇ ਇਹਨਾਂ ਨੂੰ ਇਹ ਸੰਘਰਸ਼ ਸਿਰੇ ਲਾਉਣਾ ਪਊਗਾ। ਇਹ ਹਰ ਵਰਗ, ਚਾਹੇ ਨੌਜਵਾਨ ਹੈ, ਚਾਹੇ ਵਿਦਿਆਰਥੀ, ਚਾਹੇ ਛੋਟਾ ਦੁਕਾਨਦਾਰ ਹੈ, ਛੋਟਾ ਜ਼ਿਮੀਂਦਾਰ ਹੈ, ਜੇ ਜਿਹਨੇ ਵੀ ਅੰਨ ਖਾਣਾ, ਉਹਨਾਂ ਦੇ ਹਰ ਵਰਗ ਪਰ ਅਸਰ ਪੈਂਦਾ।
ਜੇ ਇੱਥੇ ਇੱਕ ਗੱਲ ਕਰ ਲਈਏ, ਕਿਉਂਕਿ ਸਾਡੇ ਨਜ਼ਦੀਕ ਹੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਆ, ਉਸ ਦੇ ਵਿੱਚ ਵੀ ਇੱਕ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ। ਨੌਜਵਾਨ ਜਿਹੜੇ ਉੱਥੇ ਪੜ੍ਹਦੇ ਨੇ, ਉਹਨਾਂ ਵੱਲੋਂ ਯੂਨੀਵਰਸਿਟੀ ਨੂੰ ਕੇਂਦਰੀਕਰਨ ਤੋਂ ਬਚਾਉਣ ਲਈ ਸੰਘਰਸ਼ ਵਿੱਢਿਆ ਗਿਆ। ਬੀਤੇ ਦਿਨੀ ਉਹਨਾਂ ਨੌਜਵਾਨਾਂ ਵੱਲੋਂ ਵੀ ਕਿਸਾਨੀ ਸੰਘਰਸ਼ ਦੀ ਹਮਾਇਤ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ, ਹੱਕ ਮੰਗਣ ਦੀ ਗੱਲ ਕੀਤੀ ਗਈ ਹੈ। ਸਾਡੇ ਕੀ ਸਾਡੇ ਕਿਸਾਨ ਆਗੂ ਵੀ ਲੱਗਦਾ ਵੀ ਉਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਵਿਰੋਧ ਦੇ ਵਿੱਚ ਉਹਨਾਂ ਨੌਜਵਾਨਾਂ ਨਾਲ ਖੜਨਗੇ ਜਾ ਕੇ?
ਸਾਰੀਆਂ ਕਿਸਾਨ ਜਥੇਬੰਦੀਆਂ, ਪਹਿਲੀ ਗੱਲ ਤਾਂ ਇਕੱਲੀ ਯੂਨੀਵਰਸਿਟੀ ਨਹੀਂ, ਸਾਰਿਆਂ ਦਾ ਨਿੱਜੀਕਰਨ ਹੋ ਰਿਹਾ। ਜਿਹੜਾ ਪਬਲਿਕ ਸੈਕਟਰ ਹੈ ਉਹਦਾ ਭੋਗ ਪੈ ਪੈ ਰਿਹਾ, ਉਹਦੇ ਪੈਰਲਲ ਮਤਲਬ ਪ੍ਰਾਈਵੇਟ ਸੰਸਥਾਵਾਂ ਖੁੱਲ੍ਹੀਆਂ ਖੋਲ੍ਹੀਆਂ ਜਾ ਰਹੀਆਂ। ਜਿਹੜੀ ਐਜੂਕੇਸ਼ਨ ਤੀ ਉਹ ਵਿਕਣ ਵਾਲੀ ਵਸਤੂ ਬਣ ਗਈ, ਪਰ ਉਹਦੀ ਜਿਹੜੀ ਵੇਜ ਹੈ, ਉਜਰਤ ਹੈ, ਰੁਜ਼ਗਾਰ ਬਿਲਕੁਲ ਨਹੀਂ ਲੋਕਾਂ ਨੂੰ ਮਿਲ ਰਿਹਾ। ਇਹ ਮੈਂ ਤੁਹਾਨੂੰ ਇੱਕ ਗੱਲ ਕਰਨਾ ਕਹਿਣਾ ਵੀ ਇਹ ਆਪਾਂ ਨੂੰ ਇਹ ਗੱਲ ਨੋਟ ਕਰਨੀ ਪਊਗੀ, ਦਿਲ 'ਚ ਵਸਾਉਣੀ ਪਊਗੀ। ਇਹ ਕਿਸਾਨੀ ਅੰਦੋਲਨ ਨਹੀਂ ਹੈਗਾ, ਇਹ ਉਹਦੀ ਮਤਲਬ ਹਿੰਦੁਸਤਾਨੀਆਂ ਦੀ ਸਾਰਿਆਂ ਦੀ ਉਹ ਮਤਲਬ ਇਕੱਠਾ ਹੋ ਕੇ ਆਜ਼ਾਦੀ ਦੀ ਦੂਈ ਲੜਾਈ ਇਹ ਇਕੱਠੇ ਹੋ ਕੇ ਲੜਨੀ ਪਊਗੀ। ਨਾ ਧਰਮਾਂ ਦੀ ਲੜਾਈ ਹੈ, ਨਾ ਜਾਤਾਂ ਦੀ ਲੜਾਈ ਹੈ, ਇਹ ਜਮਾਤਾਂ ਦੀ ਲੜਾਈ ਹੈ, ਗਰੀਬੀ ਅਮੀਰੀ ਦੀ ਲੜਾਈ ਹੈ। ਨਿਬੇੜਾ ਉੱਥੇ ਹੋਣਾ। ਜਿਹੜਾ ਇਹਨਾਂ ਏਜੰਡਾ ਚੱਕਿਆ ਹਿੰਦੂ ਹਿੰਦੂ ਰਾਜ ਦਾ, ਹਿੰਦੂਵਾਦ ਦਾ ਮੋਦੀ ਨੇ, ਉਹਨਾਂ ਨੂੰ ਜਿਹੜੀ ਕਮਿਊਨਿਟੀ ਵੱਧ ਹੈ ਉਹਨਾਂ ਨੂੰ ਵੱਧ ਪ੍ਰਭਾਵਿਤ ਹੋਣਾ। ਉਹ ਨੌਜਵਾਨਾਂ ਨੂੰ ਜਦ ਜਿਹੜਾ ਨਿੱਜੀਕਰਨ ਹੋ ਰਿਹਾ, ਸਰਕਾਰੀ ਨੌਕਰੀਆਂ ਨਹੀਂ ਮਿਲਣੀਆਂ, ਉਹਨਾਂ ਨੇ ਧਰਮ ਨਹੀਂ ਚੱਕਣਾ ਹੈਗਾ, ਨਾ ਉਹਨਾਂ ਨੇ ਜਾਤ 'ਤੇ ਕੋਈ ਲੈਣਾ। ਉਹਨਾਂ ਨੂੰ ਢਿੱਡ ਭਰਨੇ ਵਾਸਤੇ ਰੁਜ਼ਗਾਰ ਚਾਹੀਦਾ, ਕੱਪੜਾ ਚਾਹੀਦਾ, ਰੋਟੀ ਚਾਹੀਦੀ, ਮਕਾਨ ਚਾਹੀਦਾ। ਐਂਡ 'ਚ ਇੱਕ ਅੱਧੀ ਵਾਰ ਹੋਰ ਜਿੱਤ ਜੂਗੇ, ਲੋਕਾਂ ਨੂੰ ਪਿੱਛਾ ਮੁੜਨਾ ਪੈਣਾ, ਇਹਨਾਂ ਨੂੰ ਮੂੰਹ ਦੀ ਖਾਣੀ।
ਸੋ ਸਾਡੇ ਨਾਲ ਲਖਵੀਰ ਸਿੰਘ ਜਾਂਟੀ ਨੌਜਵਾਨ ਆਗੂ ਹੈ ਸਾਡੇ ਇੱਥੇ ਇਲਾਕੇ ਦੇ ਬੈਨੀਪਾਲ ਗਰੁੱਪ ਤੋਂ।
ਲਖਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਦਾ ਨੌਜਵਾਨ ਭਾਰੀ ਤਾਦਾਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਜਾ ਰਿਹਾ ਹੈ, ਤਬਦੀਲੀ ਆਈ ਕੁਝ ਸਮਾਜ ਦੇ ਵਿੱਚ?
ਦੇਖੋ, ਜਿਵੇਂ ਜਿਵੇਂ ਸੋਸ਼ਲ ਮੀਡੀਆ ਦਾ ਯੁੱਗ ਵਧਿਆ ਹੈ ਅਤੇ ਨੌਜਵਾਨ ਸਾਦੇ ਲੰਗਰ ਲਾਉਣੇ ਸ਼ੁਰੂ ਕਰ ਗਏ, ਪ੍ਰਸ਼ਾਦਾ ਅਤੇ ਮਿਕਸ ਸਬਜ਼ੀ। ਪਹਿਲਾਂ ਪਕੌੜਿਆਂ ਦੇ ਚੱਲਦੇ ਸੀਗੇ, ਛੋਲੇ ਭਟੂਰਿਆਂ ਦੇ ਚੱਲਦੇ ਸੀਗੇ, ਟਿੱਕੀਆਂ ਦੇ ਚੱਲਦੇ ਸੀਗੇ। ਉਹਨਾਂ ਤੋਂ ਸੋਸ਼ਲ ਮੀਡੀਆ ਰਾਹੀਂ ਨੌਜਵਾਨਾਂ ਨੂੰ ਇੱਕ ਸੇਧ ਮਿਲੀ ਹੈ ਵੀ ਸਾਦੇ ਲੰਗਰ ਲਾਓ। ਇਹ ਜਿਹੜੇ ਦਿਨ ਨੇ ਇਹ ਸੋਗ ਦੇ ਨੇ, ਬਲਕਿ ਖੁਸ਼ੀ ਦੇ ਨਹੀਂ ਹੈਗੇ ਨੇ।
ਖੁਸ਼ੀ ਦੇ ਦਿਨ ਨੇ। ਇੱਥੇ ਲਖਵੀਰ ਸਿੰਘ ਜਾਂਟੀ ਜੀ ਨੇ ਜੋ ਗੱਲ ਕੀਤੀ ਆ, ਕੋਈ ਸਮਾਂ ਸੀ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਜਾਂ ਹੋਰ ਧਾਰਮਿਕ ਸਥਾਨ ਸਥਾਨਾਂ 'ਤੇ ਸੰਗਤਾਂ ਜਾਂਦੀਆਂ ਸੀ, ਉਹਨਾਂ ਦੇ ਮਨੋਰੰਜਨ ਲਈ ਉਹਨਾਂ ਥਾਵਾਂ ਦੇ ਉੱਤੇ ਵਿਸ਼ੇਸ਼ ਆਰਕੈਸਟਰਾ ਵਗੈਰਾ ਅਤੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਗਤੀਵਿਧੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੇ ਜੋ ਸਿਰਕੱਢ ਨੁਮਾਇੰਦੇ ਨੇ ਉਹਨਾਂ ਵੱਲੋਂ ਖੰਡਿਤ ਕਰਕੇ ਕਿ ਇਹ ਚੀਜ਼ਾਂ ਸਾਡੇ ਇਤਿਹਾਸ ਦੇ ਵਿੱਚ, ਸਾਡੇ ਸਥਾਨਾਂ ਦੇ ਵਿੱਚ ਇਹ ਨਹੀਂ ਹੋਣੀਆਂ ਚਾਹੀਦੀਆਂ, ਸੋ ਉਹਨਾਂ ਨੂੰ ਬੰਦ ਕਰਵਾਇਆ ਗਿਆ ਸੀ। ਅੱਜ ਕਿਤੇ ਨਾ ਕਿਤੇ ਚੇਂਜਿੰਗ ਹੋਈ ਹੈ। ਸੁਨੇਹਾ ਕੀ ਲਾਉਣਾ ਚਾਹੋਗੇ ਤੁਸੀਂ ਖਾਸ ਕਰ ਨੌਜਵਾਨੀ ਨੂੰ ਸਾਡੀ ਨੂੰ?
ਆਪਾਂ ਜੋ ਵੀ ਫਤਿਹਗੜ੍ਹ ਸਾਹਿਬ ਜਾਂ ਪਿੰਡਾਂ 'ਚ ਜਾਂ ਰੋਡਾਂ 'ਤੇ ਲੰਗਰ ਲਾਉਂਦੇ ਨੇ, ਉਹ ਸਿੰਪਲ ਪ੍ਰਸ਼ਾਦੇ ਦਾ ਲੰਗਰ ਲਾਉਣ, ਨਾ ਕਿ ਛੋਲੇ ਭਟੂਰੇ, ਨਾ ਕਿ ਪਕੌੜੇ, ਨਾ ਬਰੈੱਡ, ਨਾ ਜੀ ਨਾ, ਸਿੰਪਲ ਖਾਣਾ ਚਾਹੀਦਾ।
ਸੈਂਡਵਿਚ ਵਗੈਰਾ ਜੋ ਵੀ ਨੇ।
ਉਹ ਉਸ ਦਿਨਾਂ ਦੇ ਵਿੱਚ ਤਾਂ, ਸ਼ਹੀਦੀ ਦਿਨਾਂ ਦੇ ਵਿੱਚ ਤਾਂ ਸਾਹਿਬਜ਼ਾਦਿਆਂ ਨੂੰ ਸਿਰਫ ਦੁੱਧ ਤੋਂ ਸਿਵਾਏ ਕੁਛ ਮਿਲਿਆ ਹੀ ਨਹੀਂ। ਉਹ ਵੀ ਜੋ ਦੁੱਧ ਪਿਲਾਇਆ ਮੋਤੀ ਮਹਿਰੇ ਨੇ, ਉਹਨੂੰ ਵੀ ਬਹੁਤ ਵੱਡੀ ਸਜ਼ਾ ਦਿੱਤੀ ਗਈ ਹੈ।
ਸੋ ਸਾਡੇ ਨਾਲ ਇੱਥੇ ਬਜ਼ੁਰਗ ਦੱਸ ਦਈਏ ਕਿ ਬੜੌਦੀ ਟੋਲ ਪਲਾਜ਼ਾ ਤੇ ਜਦੋਂ ਦਾ ਕਿਸਾਨੀ ਸੰਘਰਸ਼ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਬੜੌਦੀ ਟੋਲ ਪਲਾਜ਼ੇ ਨੂੰ ਲੈ ਕੇ ਸ਼ੁਰੂ ਹੋਇਆ ਸੀ, ਉਦੋਂ ਤੋਂ ਬਜ਼ੁਰਗ ਬਹੁਤ ਜੁੜੇ ਨੇ ਇਸ ਬੜੌਦੀ ਟੋਲ ਪਲਾਜ਼ਾ ਦੇ ਇਸ ਸੰਘਰਸ਼ ਦੇ ਨਾਲ। ਸੋ ਬੀਤੇ ਕਈ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਦੀ ਹਮਾਇਤ ਦੇ ਵਿੱਚ ਬੜੌਦੀ ਟੋਲ ਪਲਾਜ਼ਾ ਤੇ ਇਲਾਕੇ ਦੇ ਬਜ਼ੁਰਗਾਂ, ਨੌਜਵਾਨਾਂ ਵੱਲੋਂ ਉਹਨਾਂ ਦੇ ਸਮਰਥਨ ਦੇ ਵਿੱਚ ਭੁੱਖ ਹੜਤਾਲ ਕੀਤੀ ਗਈ ਹੈ। ਸੋ ਅੱਜ ਭੁੱਖ ਹੜਤਾਲ ਤੇ ਪੰਜ ਜਣੇ ਜੋ ਬੈਠੇ ਨੇ, ਸਲੇਮਪੁਰ ਕਲਾਂ ਦੇ ਵਸਿੰਦੇ ਨੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ। ਸੋ ਸਾਡੇ ਨਾਲ ਸੁਰਜੀਤ ਸਿੰਘ ਸਲੇਮਪੁਰ ਸਰਪੰਚ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹੇ ਰੁਝਾਨ ਨੇ ਇਲਾਕੇ ਦੇ ਵਿੱਚੋਂ, ਖਾਸ ਕਰ ਇਸ ਕਿਸਾਨੀ ਸੰਘਰਸ਼ ਦੇ ਵਿੱਚ ਜੋ ਹਮਾਇਤ ਹੈ ਡੱਲੇਵਾਲ ਸਾਹਿਬ ਦੀ, ਉਹ ਕਿਹੋ ਜਿਹੀ ਹੋ ਰਹੀ ਹੈ, ਕਿਉਂਕਿ ਬੀਤੇ ਦਿਨਾਂ ਤੋਂ ਇਹ ਜੋ ਬੜੌਦੀ ਟੋਲ ਪਲਾਜ਼ਾ ਤੇ ਸੰਘਰਸ਼ ਸ਼ੁਰੂ ਕੀਤਾ ਸੀ, ਇਸ ਸੰਘਰਸ਼ ਨੂੰ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ, ਬਹੁਤ ਸਾਰੇ ਕਿਸਾਨ ਆਗੂਆਂ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ, ਸਮਰਥਨ ਦਿੱਤਾ ਜਾ ਰਿਹਾ ਹੈ। ਸੁਰਜੀਤ ਸਿੰਘ ਜੀ, ਕਿਸ ਤਰ੍ਹਾਂ ਦਾ ਰੁਝਾਨ ਆ ਰਿਹਾ ਹੈ ਤੁਹਾਡੀ ਜਿਹੜੀ ਹੜਤਾਲ ਹੈ ਉਹਦੇ ਵੱਲੋਂ? ਕਿਉਂਕਿ ਇੱਥੇ ਅਸੀਂ ਇੱਥੇ ਜ਼ਿਕਰ ਇਹ ਵੀ ਬਣਦਾ ਕਿ ਆਲ ਇੰਡੀਆ ਦੀ ਗੱਲ ਕੀਤੀ ਜਾਵੇ, ਇਕੱਲੇ ਪੰਜਾਬ ਦੀ ਨਹੀਂ, ਆਲ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਬੈਨੀਪਾਲ ਗਰੁੱਪ ਦੇ ਜੋ ਨੁਮਾਇੰਦੇ ਨੇ ਜਾਂ ਇਸ ਇਲਾਕੇ ਦੇ ਕਿਸਾਨ ਆਗੂ ਨੇ, ਉਹਨਾਂ ਦੀ ਇਹ ਪਹਿਲ ਕਦਮੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਇੱਕ ਇਹ ਇਲਾਕੇ ਤੋਂ ਪਹਿਲੇ ਪਹਿਲੇ ਇਹ ਜੋ ਬੈਨੀਪਾਲ ਗਰੁੱਪ ਦੇ ਨੁਮਾਇੰਦੇ ਨੇ ਜਾਂ ਲੋਕ ਹਿੱਤ ਮਿਸ਼ਨ ਪੰਜਾਬ ਦੇ ਨੁਮਾਇੰਦੇ ਨੇ, ਉਹਨਾਂ ਵੱਲੋਂ ਸਮਰਥਨ ਦਿੱਤਾ ਗਿਆ। ਕਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਰੁਝਾਨ ਤਾਂ ਬਹੁਤ ਵਧੀਆ ਹੈ ਜੀ। ਇੱਧਰ ਸਾਡੇ ਇਲਾਕੇ ਵੱਲੋਂ ਅਸੀਂ ਸੋਚਿਆ, ਬੈਠ ਕੇ ਵਿਚਾਰ ਕਰੀ ਵੀ ਕੋਈ ਨਾ ਕੋਈ ਇੱਦਾਂ ਦਾ ਕੰਮ ਕਰਿਆ ਜਾ ਸਕੇ ਜਿਹਦੇ ਨਾਲ ਲੋਕ ਜਾਗਰੂਕ ਹੋਣ। ਸਾਡੇ ਇਲਾਕੇ ਦੇ ਵਿੱਚ ਇਹ ਘਾਟ ਤੀ, ਅਸੀਂ ਦੇਖਣ ਜਾਇਆ, ਪਹਿਲਾਂ ਤਾਂ ਬੜਾ ਸੰਘਰਸ਼ ਕਰਿਆ ਲੋਕਾਂ ਨੇ, ਪਰ ਹੁਣ ਇਸ ਵਾਰ ਕੁਛ ਘਾਟ ਮਹਿਸੂਸ ਹੁੰਦੀ ਸੀ ਵੀ ਲੋਕ ਸੰਘਰਸ਼ਾਂ ਵੱਲ, ਕਿਸਾਨੀ ਸੰਘਰਸ਼ ਵੱਲ ਕੋਈ ਨਹੀਂ ਤਾਂ ਤੁਰ ਰਿਹਾ। ਇਸੇ ਕਰਕੇ ਅਸੀਂ ਇੱਕ ਇਹ ਸੰਕੇਤਕ ਭੁੱਖ ਹੜਤਾਲ, ਮਤਲਬ ਜਿਹੜੀ ਰੋਜ਼ਾਨਾ ਪੰਜ ਬੰਦੇ ਬਹਿੰਦੇ ਹੈ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਉਹੀ ਸੱਤ ਵਜੇ ਤੱਕ।
ਸੱਤ ਵਜੇ ਤੱਕ। ਹਾਂਜੀ,
ਹਾਂਜੀ, ਤਕਰੀਬਨ ਸਾਰਾ ਦਿਨ ਇੱਥੇ ਬਹਿੰਦੇ ਹੈ ਵੀ ਲੋਕ ਜਾਗਰੂਕ ਹੋਣ। ਆ ਤੁਹਾਡੇ ਸਾਹਮਣੇ ਹੀ ਅੱਜ ਲੋਕ ਬੜੇ ਜਾਗਰੂਕ ਹੋ ਗਏ ਹੈ। ਬਹੁਤ ਸਾਰੇ ਪਿੰਡਾਂ ਤੋਂ ਆਪਣੇ ਆਪ ਜਿਹੜੇ ਪੰਜ ਬੰਦੇ ਹੈ ਉਹ ਆ ਕੇ ਇੱਥੇ ਨਾਮ ਲਿਖਾ ਦਿੰਦੇ ਹੈ ਵੀ ਸਾਡਾ ਨਾਮ ਲਿਖੋ, ਅਸੀਂ ਕੱਲ੍ਹ ਨੂੰ ਇੱਥੇ ਡਿਊਟੀ ਕਰਾਂਗੇ। ਇਹ ਜਿਹੜੀ ਸੰਕੇਤਕ ਭੁੱਖ ਹੜਤਾਲ ਅਸੀਂ ਦਿੱਤੀ ਹੋਈ ਹੈ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਕਿ ਜਿਹੜੀਆਂ ਸੈਂਟਰ ਦੀਆਂ ਮੰਗਾਂ ਏ ਉਹ ਸੈਂਟਰ ਮੰਨੇ। ਉਹ ਭਾਵੇਂ ਪੰਜਾਬ ਸਰਕਾਰ ਵੀ ਵਿੱਚੇ ਆਉਂਦੀ ਹੈ, ਪਰ ਮੇਨ ਸੈਂਟਰ ਦਾ ਹੈਗਾ ਇਹਦੇ ਵਿੱਚ ਰੋਲ। ਬਈ ਅਗਰ ਅਸੀਂ ਇੱਥੋਂ ਲੋਕਾਂ ਨੂੰ ਜਾਗਰੂਕ ਕਰਾਂਗੇ ਤਾਂ ਇਹ ਲੋਕ ਇਕੱਲੇ ਪੰਜਾਬ, ਹਰਿਆਣਾ, ਯੂਪੀ, ਬਿਹਾਰ ਸਾਰੇ ਲੋਕ ਜਾਗਰੂਕ ਹੋਣ ਅਤੇ ਅੱਗੇ ਸੰਘਰਸ਼ ਕਰਨ ਤਾਂ ਕਿ ਮੁਲਕ ਨੂੰ ਜਾਂ ਜਾਂ ਕਹਿ ਲਓ ਆਪਣੇ ਪੰਜਾਬ ਨੂੰ ਬਚਾਇਆ ਜਾ ਸਕੇ। ਮੇਰੇ ਹਿਸਾਬ ਦੇ ਨਾਲ ਤਾਂ ਮੁਲਕ ਹੀ ਤਾਂ ਬਚੂਗਾ ਜੇਕਰ ਮੋਦੀ ਸਰਕਾਰ ਕਿਸਾਨਾਂ ਦੀ ਗੱਲ ਸੁਣੇ। ਜਿਹੜੇ ਸਮਾਜ ਭਲਾਈ ਦੇ ਮਤਲਬ ਨੁਮਾਇੰਦੇ ਨੇ, ਉਹ ਭਾਵੇਂ ਕਿਸੇ ਪਾਰਟੀ ਦੇ ਨੇ, ਉਹਨਾਂ ਦੀ ਗੱਲ ਜੇ ਸੈਂਟਰ ਸੁਣੂਗਾ ਤਾਂ ਇਹ ਮੁਲਕ ਬਚੂਗਾ, ਨਹੀਂ ਮੈਨੂੰ ਨਹੀਂ ਲੱਗਦਾ ਕਿ ਮੁਲਕ ਬਚੂਗਾ।
ਲਾ ਲਿਆ ਮੈਂ। ਸੋ ਜੇ ਗੱਲ ਕੀਤੀ ਜਾਵੇ ਬੈਨੀਪਾਲ ਗਰੁੱਪ ਦੀ ਤਾਂ ਬੈਨੀਪਾਲ ਗਰੁੱਪ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਹੁਣ ਤੱਕ ਸਮਾਜ ਸੇਵਾ ਤੇ ਹੋਰ ਕੰਮਾਂ ਦੇ ਵਿੱਚ ਵਿਚਰਦੇ ਰਹੇ। ਸਾਡੇ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਜਗਜੀਤ ਸਿੰਘ ਜੱਗੀ ਕਾਦੀ ਮਾਜਰਾ, ਉਹ ਵੀ ਸਾਡੇ ਨਾਲ ਮੌਜੂਦ ਨੇ, ਹੋਰ ਵੀ ਸੇਵਾਦਾਰ ਇੱਥੇ ਸੇਵਾ ਕਰਦੇ ਨੇ। ਜੱਗੀ ਜੀ, ਹਰੇਕ ਸਾਲ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਹੋ, ਕਿਸ ਤਰ੍ਹਾਂ ਦੇ ਰੁਝਾਨ ਨੇ ਇਸ ਲੰਗਰ ਨੂੰ ਲੈ ਕੇ ਸੰਗਤਾਂ ਦੇ ਵਿੱਚ?
ਇਹ ਲੰਗਰ ਇਲਾਕੇ ਦਾ ਪੂਰੇ ਦਾ ਲੰਗਰ ਹੈ ਸਾਡੇ ਦਾ। ਇਹ ਬਹੁਤ ਹੀ ਸਥਾਨ ਬਹੁਤ ਵਧੀਆ ਮਨਾਇਆ ਜਾਂਦਾ ਇੱਥੇ। ਹਰ ਸਾਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਅੱਜ ਸ- ਸਵੇਰ ਤੋਂ ਬਹੁਤ ਜ਼ਿਆਦਾ ਸੰਗਤ ਆਈ ਹੈ। ਸਵੇਰੇ ਅੱਠ ਵਜੇ ਤੋਂ ਲੰਗਰ ਚੱਲ ਰਿਹਾ, ਕੱਲ੍ਹ ਸਵੇਰੇ ਪੰਜ ਵਜੇ ਸਟਾਰਟ ਕਰਨਾ, ਪਰਸੋਂ ਫੇਰ ਹੈ ਛੱਬੀ, ਸਤਾਈ, ਅਠਾਈ ਤਰੀਕ।
ਤੇ ਜੇ ਸਮਾਗਮਾਂ ਦੀ ਗੱਲ ਕੀਤੀ ਜਾਵੇ, ਨਾਲ ਧਾਰਮਿਕ ਸਮਾਗਮ ਵੀ ਕੀਤੇ ਜਾਂਦੇ ਨੇ?
ਹਾਂ ਹਾਂ ਬਿਲਕੁਲ, ਢਾਡੀ ਦਰਬਾਰ ਨਾਲ ਚੱਲਦਾ ਜੀ।
ਠੀਕ ਹੈ।
ਪ੍ਰਸ਼ਾਦ ਦਾ ਲੰਗਰ ਅਤੇ ਨਾਲ ਦੀ ਨਾਲ ਗਿਆਨ ਦਾ ਲੰਗਰ ਗੁਰੂ ਦਾ ਸਾਰਾ ਵਰਤਾਇਆ ਜਾਂਦਾ।
ਤੇ ਇੱਥੇ ਇੱਕ ਗੱਲ ਹੋਰ ਕਰ ਲਈਏ ਕਿ ਕਿਸਾਨੀ ਸੰਘਰਸ਼ ਵੀ ਨਾਲ ਦੀ ਨਾਲ ਚੱਲ ਰਿਹਾ, ਉਹਦੇ ਬਾਰੇ ਕੀ?
ਬਿਲਕੁਲ ਜੀ, ਭੁੱਖ ਹੜਤਾਲ 'ਤੇ ਆਪਣੇ ਪੰਜ ਬੰਦੇ ਡੇਲੀ ਬਹਿੰਦੇ ਆ ਜੀ।
ਠੀਕ ਹੈ।
ਲੜੀਵਾਰ, ਜੋ ਸਵੇਰੇ ਨੌ ਤੋਂ ਪੰਜ ਵਜੇ ਤੱਕ ਬਹਿੰਦੇ ਨੇ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਵੀ ਕਿਸਾਨਾਂ ਵੱਲੋਂ ਵਿੱਚ ਹੀ ਲਪੇਟਿਆ ਜਾ ਰਿਹਾ ਕਿ ਜੇਕਰ ਕੋਈ ਗੱਲਬਾਤ ਇਸ ਤਰ੍ਹਾਂ ਦੀ ਆਉਂਦੀ ਹੈ ਸਾਹਮਣੇ ਤਾਂ ਬਰਾਬਰ ਦੀ ਦੋਸ਼ੀ ਦਾ ਦੋਸ਼ੀ ਮੰਨੀ ਜਾਵੇਗੀ ਪੰਜਾਬ ਸਰਕਾਰ, ਜਦ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਆਪਣੇ ਵੱਲੋਂ ਹਮਾਇਤ ਵੀ ਕਰਦੇ ਨਜ਼ਰ ਆ ਰਹੇ।
ਨਹੀਂ ਨਹੀਂ, ਜੋ ਪੰਜਾਬ ਦੇ ਸਾਰੇ ਨੁਮਾਇੰਦੇ ਨੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਇਹ ਸੈਂਟਰ ਦਾ ਮਸਲਾ, ਇਹ ਸੈਂਟਰ ਨੇ ਹੀ ਕਰਨਾ ਹੁੰਦਾ। ਅਗਰ ਪੰਜਾਬ ਨੇ ਕਰਨਾ ਹੁਣ ਹੁਣ ਤੱਕ ਹੋ ਜਾਂਦਾ, ਕਰ ਦਿੰਦੇ ਉਹ। ਉੱਥੇ ਸਾਰੇ ਸਾਡੇ ਜਾ ਕੇ ਆਏ ਨੇ, ਮਲਵਿੰਦਰ ਕੰਗ ਵੀ ਜਾ ਕੇ ਆਇਆ ਉੱਥੇ, ਉੱਥੇ ਉਹਨਾਂ ਦੇ ਨਾਲ ਬੈਠ ਕੇ ਆਏ ਨੇ, ਉਹਨਾਂ ਦਾ ਦੁੱਖ ਸੁਣ ਕੇ ਆਏ ਨੇ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੈ, ਇਹ ਸੈਂਟਰ ਦਾ ਹੀ ਹੁੰਦਾ।
ਸਮਰਪਿਤ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਸਮਰਪਿਤ ਸਿੱਖ ਕੌਮ ਦੇ ਮਹਾਨ ਯੋਧਿਆਂ ਸੂਰਬੀਰਾਂ ਦੀ ਲਸਾਨੀ ਸ਼ਹਾਦਤ ਅਤੇ ਉਹਨਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਤਿੰਨ ਰੋਜ਼ਾ ਲੰਗਰ ਬੜੌਦੀ ਟੋਲ ਪਲਾਜ਼ਾ ਤੇ ਸ਼ੁਰੂ ਕੀਤਾ ਗਿਆ। ਅੱਜ ਤੋਂ ਇਸ ਦੀ ਆਰੰਭਤਾ ਹੋਈ ਹੈ ਤੇ ਅਠਾਈ ਤਰੀਕ ਇਸ ਦੀ ਸੰਪੂਰਨਤਾ ਹੋਵੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਚੰਗਾ ਮੈਸੇਜ, ਜੋ ਸੁਨੇਹਾ ਇਸ ਵੀਡੀਓ ਰਾਹੀਂ ਅਸੀਂ ਭਾਵੇਂ ਕਿਸਾਨੀ ਸੰਘਰਸ਼ ਨੂੰ ਲੈ ਕੇ ਕਰੀਏ ਜਾਂ ਇਸ ਲੰਗਰ ਨੂੰ ਲੈ ਕੇ ਕਰੀਏ, ਜੋ ਸੁਨੇਹਾ ਅਸੀਂ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਉਹ ਸੁਨੇਹਾ ਸੰਗਤਾਂ ਤੱਕ ਜ਼ਰੂਰ ਪਹੁੰਚੇ। ਸੋ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਸੁਭਾਸ਼ ਚੰਦ ਬਾਬਾ, ਮੈਂ ਸੀ ਸਤਨਾਮ ਸਿੰਘ ਸਿਸਵਾਂ। ਧੰਨਵਾਦ ਜੀ।